ਦੇ ਕੋਈ ਸ਼ਹਿਰ ਬੋਲਦੇ ਤਾਂ ਕੋਈ ਕਹਿਣ ਵਾਲੀ ਤਾਂ ਕੋਈ ਕਸਰ ਬਾਕੀ ਨਹੀਂ ਰਹੀ ਮੈਂ ਮੁਖਤਰ ਵਾਸੀਆਂ ਦਾ ਤੇ ਸਾਰੇ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਐਸੀ ਕਾਨੂੰਨੀ ਘਟਨਾ ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ ਪਾਕਿਸਤਾਨ ਦੇ ਅਤਵਾਦੀਆਂ ਨੇ ਕੀਤਾ ਉਹਦੀ ਅਸੀਂ ਨਿੰਦਿਆ ਕਰਦੇ ਆ ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਆ ਮੋਦੀ ਸਾਹਿਬ ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾੜੀਆਂ ਦੇ ਬੈਠੇ ਆ ਜੇ ਕੋਈ ਹਮਲਾ ਕਰਨਾ ਸੀ ਜੇ ਕੋਈ ਪੰਗਾ ਲੈਣਾ ਸੀ ਸਾਡੇ ਜਵਾਨਾਂ ਨਾਲ ਲੈਂਦੇ ਨਿਹੱਥੇ ਲੋਕਾਂ ਤੇ ਨਿਹੱਥੇ ਬੱਚਿਆਂ ਤੇ ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਰਨ ਹਮਲਾ ਕੀਤਾ ਇਹ ਬਹੁ ਨਿੰਦਯੋਗ ਹੈ ਕੀ ਕਹਿਣਾ ਚਾਹਦੇ ਹੋ ਜੋ ਅੱਜ ਸ਼ਹਿਰ ਵਸਿਆ ਬਦੋ ਮੁਖਸਰੀ ਬੰਦ ਕਰਕੇ ਰੋਜ਼ਪਰ ਅ ਅੱਜ ਜਿਹੜਾ ਅੱਜ ਇਕੱਠੇ ਹੋਏ ਆਪੇ ਇਕੱਤਰ ਹੋਏ ਆ ਮੁਖਸਰੀ ਸਮੱਸਿਆ ਨਾ ਹਿੰਦੁਸਤਾਨੀ ਸਮੱਸਿਆ ਹੈ ਆ ਪੰਜਾਬੀ ਸਤੇ ਆਪਣੀ ਧਰਤੀ ਮਾਥੀ ਸਮੱਸਿਆ ਹੈ ਜੋ ਇਹਨਾਂ ਨੇ ਕੀਤਾ ਇਹਦੂੰ ਮਾੜੇ ਦੇ ਗਲਤ ਕੰਮ ਹੋ ਨਹੀਂ ਸਕਦਾ ਮੈਂ ਤੁਹਾਡੇ ਮਾਧਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਮੈਂ ਆਪਦੀਆਂ ਸਿਵਾਵਾਂ ਪੰਜਾਬ ਹਿੰਦੁਸਤਾਨ ਸਰਕਾਰ ਨੂੰ ਹਿੰਦੁਸਤਾਨ ਆਰਮੀ ਨੂੰ ਸਵਾਗਤ ਕਰਦਾ ਹਾਂ ਜਿੱਥੇ ਵੀ ਸਾਡੀ ਲੋੜ ਹੈ ਵੇਖੋ ਮੈਂ ਇੱਕ ਨਿਸ਼ਾਨਚੀ ਵੀ ਹਾਂ ਇੱਕ ਸ਼ੂਟਰ ਵੀ ਹਾਂ ਜਿੱਥੇ ਮੇਰੀ ਹੈ ਮੇਰੇ ਪਰਿਵਾਰ ਦੀ ਲੋੜ ਹੈ ਅਸੀਂ ਹਿੰਦੁਸਤਾਨ ਦੀ ਫੌਜਾਸਟੇ ਹਿੰਦੁਸਤਾਨਾਂ 'ਚ 24 ਘੰਟੇ ਖੜੇ ਹਾਂ ਮੈਂ ਆਪਦੀਆਂ ਸਿਵਾਵਾਂ ਹਿੰਦੁਸਤਾਨ ਦੀ ਫੌਜ ਨੂੰ ਜੇ ਉਹ ਸਰਕਾਰ ਸੁਭਰਤ ਕਰ ਦੇ ਜਿਸ ਤਰ੍ਹਾਂ ਜਿੱਤੇ ਵੀ ਲੋੜ ਹੈ ਅਸੀਂ ਉਹ ਸੇਵਾਵਾਂ ਦੇਣ ਨੂੰ ਤਿਆਰ ਹੈ ਮੈਂ ਆਪ ਇੱਕ ਪੁਰਾਣਾ ਖਿਡਾਰੀ ਵੀ ਹੈ ਗਿਆ ਸਪੋਰਟਸਮੈਨ ਵੀ ਹੈ ਤੇ ਅੱਜ ਥੋੜਾ ਬੋਲਣ ਦਾ 이슈 ਹੈ ਬਾਕੀ ਮੈਂ ਫਿਜ਼ੀਕਲੀ ਫਿੱਟ ਹੈ ਪਰਮਾਤਮਾ ਮੇਰ ਕਹੇ ਅਰਜੁਨ ਕਿਕਰ ਐਨੋਈ ਸਹਾ ਮਿਲੇ ਤੇ ਪਰਮਾਤਮਾ ਜਿਹੜੇ ਭੈਣ ਭਰਾਵਾਂ ਦੇ ਨੁਕਸਾਨ ਹੋਏ ਉਹਨਾਂ ਨੂੰ ਸਿਰ ਤੇ ਹੱਥ ਰੱਖ ਕੇ ਅਸ਼ੀਰਵਾਦ ਦੇਵੇ ਤੇ ਮਾਰੇ ਬੰਦਿਆਂ ਨੂੰ ਇਹਦਾ ਸਬਕ ਸਿਖਾਵੇ ਤੇ ਤੁਹਾਡੇ ਬਾਅਦ ਫਿਰ ਬੇਨਤੀ ਕਰਦੇ ਆਏ ਆਫਰ ਮੈਂ ਸਰਵਿਸਿਜ਼ ਹੂਮੇਨੇਸ਼ਨ ਮੈਂ ਆਰਧਿਆ ਸੇਵਾਵਾਂ ਹਿੰਦੁਸਤਾਨ ਆਸਤੇ ਦਿੰਨੇ ਜਿੱਥੇ ਵੀ ਆਦਮੀ ਨੂੰ ਕੋਈ ਲੋੜ ਹੈ ਮੈਂ ਆਉਂਦਾ ਸੋਚਣਾ ਸੀ ਖੜਾ ਹੀ ਰਿਹਾ ਵਰਜੂਗੰਕਰ ਤੁਹਾਡੇ ਮਾਣ ਦੀ ਬੇਨਤੀ ਕਰਦਾ ਬਹੁਤ ਬਹੁਤ ਧੰਨਵਾਦ ਮਿਹਰਬਾਨ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀਆ ਵੱਲੋਂ ਬੰਦ ਕੀਤਾ ਗਿਆ ਸੀ ਪਹਿਲਾਂ ਮੈਂ ਸਾਰੇ ਜਿੰਨੇ ਵੀ ਮੇਰੇ ਦੁਕਾਨਦਾਰ ਸਵਾ ਜਾਂ ਉਹ ਸ਼ਹਿਰੀ ਕੋਲ ਪਹੁੰਚਿਆ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਜਾਂ ਕਹਿੰਦਾ ਨਮਸਕਾਰ ਰੈਂ ਇਹ ਮਤਲਬ ਜਿਹੜਾ ਬਹੁਤ ਕਨਾਉਣੀ ਘਟਨਾ ਹੋਈ ਜਿਹੜੀ ਪਹਿਲ ਮਗਾਮ ਦੇ ਵਿੱਚ ਜੰਮੂ کشمیر ਦੇ ਵਿੱਚ ਹੋਈ ਆ ਐਨੇ ਉਹਨਾਂ ਨੇ ਸਟ੍ਰਾਈਕ ਆ ਆਦਮੀ ਜਿਹੜੇ ਮਾਰਦੇ ਆ ਕੋ ਚੱਕ ਨਹੀਂ ਹੈਗੇ ਆ ਉਸ ਦੀ ਮਾਮਤਾ ਸਾਰਾ ਮਤਲਬ ਮੁਖਸਰ ਅਸੀਂ 11 ਵਜੇ ਤੇ ਗੱਲਬਾਤ ਕੀਤਾ ਔਰ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕਿਸੇ ਦਾ ਸਵਾਲ ਟੁਕਿਆ ਗਿਆ ਕਿਸੇ ਦਾ ਮਤਲਬ ਪੁੱਤ ਕਿਸੇ ਦਾ ਭਰਾ ਉਨਾ ਪਰਾਰਨਾ ਸਾਨੂੰ ਹੋਣੀ ਚਾਹੀਦੀ ਸਾਂਤੀਆ ਮਤਲਬ ਜਿਹੜਾ ਕਿ ਇਹ ਇਹ ਵਿਸ਼ੇ ਦਾ ਕੰਮ ਜਿਵੇਂ ਇਹਨਾਂ ਦਾ ਵੱਡਾ ਤੋਂ ਵੱਡਾ ਐਕਸ਼ਨ ਕੀਤਾ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਕੋਈ ਇਹੋ ਜਿਹਾ ਕਾਂਡ ਨਾ ਹੋਵੇ ਮਤਲਬ ਜਿਹੜਾ ਵੀ ਅਤਵਾਦ ਨੂੰ ਅਸੀਂ ਤਾਂ ਕਹਿੰਦੇ ਹਟਮ ਹੀ ਕਰਨਾ ਚਾਹੀਦਾ ਸਾਰੇ ਦੇਸ਼ ਦੇ ਵਿੱਚ ਇਹ ਹੀ ਅਸੀਂ ਕਹਿੰਦੇ ਆ ਬਾਰਗੀਆਂ ਨੂੰ ਬੇਨਤੀ ਕਰਦੇ ਆ 11 ਵਜੇ ਤੱਕ ਇਹਨਾਂ ਸ਼ਾਪ ਲਈ ਬੰਦ ਕਰਨ ਔਰ ਇਧੋਂ ਅਸੀਂ ਕਾਮਲੀ ਚੌਂਕ ਤੋਂ ਆ ਪੁਰਪੁਰਾ ਚੌਂਕ ਤੱਕ ਅਸੀਂ ਮਤਲਬ ਰੋਸ ਮਾਰਚ ਕਰਾਂਗੇ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਸਾਰੇ ਵਪਾਰ ਮੰਡਲ ਦੀ ਤਰਫੋਂ ਸ਼ਹਿਰੀਆਂ ਤਰਫੋਂ ਮੈਂ ਮੋੜਾ ਦਾਨੀ ਯਾਦ ਪਤਰ ਮੰਗਵਤ ਕਰਦੇ ਹਾਂ ਕੇਂਦਰ ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਪਈਓ ਜੋ ਪਾਕਿਸਤਾਨ ਦਾ ਜਿਹੜਾ ਬੰਦਾਂ ਨੇ ਕੀਤਾ ਬਹੁਤ ਵਧੀਆ ਕੀਤਾ ਜੋ ਇਦੋਂ ਬਾਅਦ ਕਰਨਗੇ ਉਹਤੇ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਆਗੇ ਸਾਡੇ ਗ੍ਰਹਿ ਮੰਤਰੀ ਸਾਹਿਬ ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਵਧੀਆ ਕਰਦੇ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀ ਜਿਹੜਾ ਦੁਕਾਨਾਂ ਬੰਦ ਕੀਤੀਆਂ ਜਾਈਏ ਸਾਰੇ ਸ਼ਹਿਰ ਨੂੰ ਸ੍ਰੀ ਮੁਖਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਤਾਂ ਹੈ ਹੀ ਪਰ ਸਾਰੇ ਦੇਸ਼ ਨੂੰ ਬਹੁਤ ਵੱਡਾ ਰੋਸ ਹੈ ਇਦੋਂ ਮਾੜੀ ਘਟਨਾ ਕੋਈ ਹੋ ਹੋ ਨਹੀਂ ਸਕਦੀ ਕਸ਼ਮੀਰ ਪਹਿਲਗਾਮ ਜਿਹੜਾ ਉਹ ਇਹੋ ਜਿਹਾ ਸਾਡਾ ਏਰੀਆ ਜਿਹਨੂੰ ਅਸੀਂ ਸਵਰਗ ਕਹਿੰਦੇ ਆ ਲੋਕ ਉੱਥੇ ਦੁੱਖ ਸੁਖ ਉੱਥੇ ਜਾਂਦੇ ਜਾਂਦੇ ਜਦੋਂ ਦੁਖੀ ਹੋ ਜਾਂਦਾ ਬੰਦਾ ਉਹ ਕਹਿੰਦੇ ਚਲੋ ਕਸ਼ਮੀਰ ਚਲਦੇ ਆ 10 ਦਿਨ ਸੋਖਦੇ ਲਾ ਜੀ ਇਹ ਪਹਿਲੀ ਵਾਰ ਹੈ ਐਦਾਂ ਵੱਡਾ ਅਟੈਕ ਜਿਹੜਾ ਇਹਨਾਂ ਦਰਿੰਦਿਆਂ ਨੇ ਕੀਤਾ ਔਰ ਨਾਲ ਨਾਲ ਹੈ ਕਿ ਪੁੱਛ ਪੁੱਛ ਕੇ ਵੀ ਤੁਸੀਂ Hindu ਹੋ ਕੇ Musalman ਹੋ ਕੇ ਕੌਣ ਹੋ ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ ਨਾ ਬਰਦਾਸ਼ ਹੈ ਔਰ ਸਾਨੂੰ ਮਾਣ ਹੈ ਮੋਦੀ ਸਾਹਿਬ ਦੇ ਔਰ ਕਿਸੇ ਤਰੀਕੇ ਵੀ ਇਹ ਬਰਦਾਸ਼ ਨਹੀਂ ਕੀਤਾ ਜਾਊਗਾ ਜਿਹੜਾ ਇਹ ਅਟੈਕ ਹੈ ਇਹ ਵਾਰ-ਵਾਰ ਵੇਖਿਆ ਨਹੀਂ ਜਾਊਗਾ ਮੈਂ ਪਹਿਲਾਂ ਵੀ ਗੱਲ ਕਰਦੇ ਆਂ ਵਾਰ-ਵਾਰ ਕੀ ਗੱਦਾਰੀ ਕੋ ਭਾਰਤ ਕਿਉਂ ਸਹਿ ਜਾਂਦਾ ਹੈ ਜਿਆਦਾ ਸੈਮ ਵੀ ਦੁਨੀਆ ਨੇ ਕਾਇਰਤਾ ਘਹਿਾਤਾ ਹੈ ਹੱਦੋਂ ਵਕਤ ਬਦਲਣਾ ਸਿੱਖੋ ਡਰਤੇ ਡਰਤੇ ਜੀਣੇ ਦਾ ਲੋਕੋ ਕੋ ਅਹਿਸਾਸ ਕਰੇ 56 ਇੰਚ ਦੇ ਸੀਨੇ ਦਾ ਇਤੋਂ ਬਾਅਦ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ ਚਾਹੋ ਗੁਜਰਾਤ ਦੇ ਸੀ ਚਾਹੇ ਹਰਿਆਣਾ ਦੇ ਸੀ ਚਾਹੇ ਕਿਧੋਂ ਦੇ ਸੀ ਬੱਚੇ ਤਾਂ ਸਾਡੇ ਹੀ ਸੀ ਬਰਾਦਾ ਸਾਡੇ ਸੀ ਇਹਨਾਂ ਨੇ ਵਿੱਚ ਜੋ ਫੌਜੀ ਵੀ ਮਾਰਿਆ ਜਿਹਨੂੰ ਵੀ ਮਾਰਿਆ ਬਹੁਤ ਗਲਤ ਮਾਰਿਆ ਔਰ ਇਹ ਨਾ ਬਰਦਾਸ਼ਤ ਹੈ ਔਰ ਸਾਰੇ ਮੁਸਰ ਅੱਜ ਉਸ ਰੋਜ਼ ਦੇ ਵਿੱਚ ਉਸ ਦੁੱਖ ਦੇ ਵਿੱਚ ਸ਼ਰੀਕ ਹੈ ਸਾਰਾ ਵਪਾਰ ਮੰਡਲ ਸਾਡਾ ਅੱਜ ਬੰਦ ਹੈ ਔਰ ਜੋ ਜੋ ਹੁਕਮ ਹੋਊਗਾ ਸਾਡੇ ਪ੍ਰਧਾਨ ਜੀ ਦਾ ਅਸੀਂ ਸਾਰੇ ਉਸੇ ਤਰੀਕੇ ਨਾਲ ਚੱਲਾਂਗੇ ਇਹ ਬਹੁਤ ਵੱਡਾ ਮਾੜੀ ਘਟਨਾ ਹੋਈ ਹੈ ਇਹ ਜੀ ਹੋਣੀ ਨਹੀਂ ਚਾਹੀਦੀ ਔਰ ਦੇਸ਼ ਨੂੰ ਉਹ ਐਕਸ਼ਨ ਲੈਣਾ ਚਾਹੀਦਾ ਜਿਸ ਤਰ੍ਹਾਂ ਦੇਖੋ ਵਪਾਰਕ ਜਿਹੜਾ ਕਿਹਾ ਜਾਏ ਨਹੀਂ ਬੱਦ ਕੀਤਾ ਗਿਆ ਧਾਰਿਕ ਦੇ ਮੋੜ ਵਪਾਰ ਸਾਰਾ ਸਾਡੇ ਭਾਈਚਾਰਾ ਅਸੀਂ ਦੇਸ਼ ਦੇ ਨਾਅਰੇ ਸਾਡਾ ਤਾਂ ਇਹੀ ਨਾਅਰਾ ਰਿਹਾ ਹੈ Hindu Muslim Sikh Sai ਰਹਿ ਮਿਲ ਕੇ ਇੱਥੇ ਰਹਿੰਦੇ ਹੈ ਇਹ ਹਿੰਦੁਸਤਾਨ ਹਮਾਰਾ ਹੈ ਹਮ ਸਭ ਇਹੀ ਕਹਿੰਦੇ ਅਸੀਂ ਤਾਂ ਹਮੇਸ਼ਾ ਉਹਨਾਂ ਨੂੰ ਮਾਫੀ ਕੀਤਾ ਜਿੰਨੀ ਵੀ ਦੇਣ ਪਰ ਹੁਣ ਇਹ ਨਾ ਬਰਦਾਸ਼ਤ ਹੈ ਵੀ ਬੈਠੇ ਨੂੰ ਮੱਛੇ ਉਥੇ ਘੁੰਮ ਗਏ ਤੇ ਉਹਨਾਂ ਨੇ ਵਿੱਚ ਬਜ਼ੁਰਗਾਂ ਦੇ ਵਿੱਚ ਮਤਾਂ ਵਾਹ ਨੂੰ ਵਿਚਾਰਿਆਂ ਨੂੰ ਔਰ ਇਹ ਕਹਿੰਦੇ ਜਾ ਕੇ ਮੋਦੀ ਨੂੰ ਕਹਿੰਦੇ ਇੱਕ ਲੇਡੀ ਨੂੰ ਕਹਿੰਦੇ ਆ ਇਹਨਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਨੂੰ ਗੱਸਾ ਕੇ ਵੀ ਮੋਦੀ ਕੀ ਹੈ ਪੰਜਾਬ ਕੀ ਹੈ ਹਿੰਦੁਸਤਾਨ ਕੀ ਹੈ ਇਹਨਾਂ ਨੂੰ ਯਾਦ ਕਰਾਵਾਂਗੇ